ਲੋਕ ਸਭਾ ਹਲਕਾ ਫਰੀਦਕੋਟ ਤੋਂ ਲੋਕ ਸਭਾ ਮੈਂਬਰ ਭਾਈ ਸਰਬਜੀਤ ਸਿੰਘ ਖਾਲਸਾ ਨੇ ਗੱਲਬਾਤ ਦੌਰਾਨ ਕਿਹਾ ਕਿ ਭਾਵੇਂ ਬਾਦਲ ਦਲ ਦੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤਨਖਾਹੀਆ ਕਰਾਰ ਦੋਸ਼ੀ ਕਰਾਰ ਦੇਣ ਤੋਂ ਬਾਅਦ ਲਾਈ ਧਾਰਮਿਕ ਸਜ਼ਾ ਪੂਰੀ ਹੋ ਚੁੱਕੀ ਹੈ, ਪਰ ਇਹ ਸਜ਼ਾ ਨਾ ਕਾਫੀ ਹੈ, ਕਿਉਂਕਿ ਸਿੰਘ ਸਾਹਿਬਾਨ ਨੂੰ ਚਾਹੀਦਾ ਸੀ ਕਿ ਰਾਜਨੀਤਿਕ ਤੌਰ ਤੇ ਵੀ ਵੱਡੀ ਸਜ਼ਾ ਲਾਉਂਦੇ, ਜਿਸ ਕਰਕੇ ਅੱਜ ਵੀ ਪੰਥ ਵਿੱਚ ਨਿਰਾਸ਼ਾ ਪਾਈ ਜਾ ਰਹੀ ਹੈ। ਪਰ ਸਵਾਲ ਅੱਜ ਵੀ ਖੜੇ ਨੇ, ਕਿਉਂਕਿ ਬਹੁਤ ਅਜਿਹੇ ਸਵਾਲ ਨੇ ਜਿਨ੍ਹਾਂ ਦਾ ਜਵਾਬ ਹਲੇ ਤੱਕ ਵੀ ਸਾਹਮਣੇ ਨਹੀਂ ਆਇਆ। ਉਹਨਾਂ ਕਿਹਾ ਕਿ ਸਿੰਘ ਸਾਹਿਬਾਨਾਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਸਵਾਲ ਪੰਥਕ ਸਭਾ ਵਿੱਚ ਅੱਜ ਵੀ ਖੜੇ ਨੇ, ਉਹਨਾਂ ਦੇ ਜਵਾਬ ਤਾਂ ਮਿਲਣੇ ਚਾਹੀਦੇ ਨੇ। ਕਿ ਗਿਆਨੀ ਗੁਰਮੁਖ ਸਿੰਘ ਨੂੰ ਬੁਲਾ ਕੇ ਸਾਰੀ ਸਥਿਤੀ ਸਪਸ਼ਟ ਕਰਨੀ ਜ਼ਰੂਰੀ ਨਹੀਂ ਸੀ? ਕਿ ਕੀ ਸਿੰਘ ਸਾਹਿਬਾਨਾਂ ਨੂੰ ਸੌਦਾ ਸਾਧ ਦੀ ਮਾਫੀ ਵਾਲੀ ਚਿੱਠੀ ਕੌਣ ਪਹੁੰਚਾ ਕੇ ਆਇਆ? ਸੌਦਾ ਸਾਧ ਨੂੰ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਵਰਗੀ ਪੋਸ਼ਾਕ ਕਿਸ ਨੇ ਬਣਾ ਕੇ ਪਹੁੰਚਾਈ? ਕਿਉਂਕਿ ਮੌਕੇ ਤੇ ਸਾਬਕਾ ਲੋਕ ਸਭਾ ਮੈਂਬਰ ਪ੍ਰੇਮ ਸਿੰਘ ਚੰਦੂਮਾਜਰਾ ਤਾਂ ਇਸ ਗੱਲ ਤੋਂ ਮੁਨਕਰ ਹੋ ਗਏ ਸਨ। ਡਾਕਟਰ ਦਲਜੀਤ ਸਿੰਘ ਚੀਮਾ ਨੇ ਵੀ ਸਥਿਤੀ ਕਲੀਅਰ ਨਹੀਂ ਕੀਤੀ ਕਿ ਚਿੱਠੀ ਕੌਣ ਲੈ ਕੇ ਆਇਆ। ਫਿਰ ਇਹ ਸਵਾਲ ਅੱਜ ਵੀ ਕਾਇਮ ਨੇ, ਇਹਨਾਂ ਦਾ ਜਵਾਬ ਕੌਣ ਦੇਵੇਗਾ? ਕਿਉਂਕਿ ਭਾਈ ਸਰਬਜੀਤ ਸਿੰਘ ਖਾਲਸਾ ਨੇ ਕਿਹਾ ਕਿ ਇਸ ਦੇ ਨਾਲ ਪੰਥਕ ਸਭਾ ਵਿੱਚ ਇਹ ਵੀ ਸਵਾਲ ਖੜਾ ਹੈ ਕਿ ਆਖਰ ਸੌਦਾ ਸਾਧ ਨੂੰ ਮਾਫੀ ਦੇਣ ਸਮੇਤ ਉਸ ਦੇ ਨਾਲ ਨੇੜਤਾ ਰੱਖਣ ਦਾ ਸਾਜ਼ਿਸ਼ਕਰਤਾ ਕੌਣ ਹੈ? ਭਾਵੇਂ ਸੁਖਬੀਰ ਸਿੰਘ ਬਾਦਲ ਨੇ ਸਾਰੇ ਗੁਨਾਹ ਕਬੂਲ ਕਰ ਲਏ ਨੇ, ਪਰ ਇਹਨਾਂ ਗੁਨਾਹ ਕਬੂਲ ਕਰਨ ਨਾਲ ਪੰਥਕ ਸਭਾ ਵਿੱਚ ਉੱਠੇ ਵਿਵਾਦ, ਆਈ ਨਿਰਾਸ਼ਤਾ, ਕੌਮ ਦੀਆਂ ਭਾਵਨਾਵਾਂ ਨੂੰ ਪਹੁੰਚੀ ਆਹਤ ਦੀ ਮੱਲਮ ਨਹੀਂ ਲੱਗੀ। ਅੱਜ ਵੀ ਉਹ ਸਵਾਲ ਗੂੰਜ ਰਹੇ ਨੇ ਜੋ ਜਵਾਬ ਮੰਗਦੇ ਨੇ। ਉਹਨਾਂ ਕਿਹਾ ਕਿ ਬਾਦਲ ਕੇ ਅਤੇ ਅਕਾਲੀ ਲੀਡਰਸ਼ਿਪ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲੱਗੀ ਧਾਰਮਿਕ ਸਜ਼ਾ ਤਾਂ ਭਾਵੇਂ ਪੂਰੀ ਕਰ ਲਈ, ਪਰ ਪੰਥ ਦੀਆਂ ਸਭਾ ਵਿੱਚ ਇਹਨਾਂ ਨੂੰ ਪੰਥਕ ਸੋਚ ਵਾਲੇ ਮਨਜ਼ੂਰ ਨਹੀਂ ਕਰਨਗੇ, ਕਿਉਂਕਿ ਜੋ ਨੁਕਸਾਨ ਪੰਥ ਦਾ ਬਾਦਲਾਂ ਦੇ ਰਾਜ 'ਚ ਹੋਇਆ, ਉਹ ਕਦੇ ਵੀ ਪੂਰਾ ਨਹੀਂ ਹੋ ਸਕਦਾ। ਵੱਡੀ ਗਿਣਤੀ ਵਿੱਚ ਸਿੰਘ ਸ਼ਹੀਦ ਹੋਏ, ਕਤਲੇਆਮ ਹੋਇਆ, ਗੁਰੂ ਦੇ ਅੰਗ ਖਿਲਾਰੇ ਗਏ, ਭਾਵਨਾਵਾਂ ਆਹਤ ਕੀਤੀਆਂ ਗਈਆਂ, ਜਿਸ ਕਰਕੇ ਅੱਜ ਵੀ ਕੌਮ ਇਹਨਾਂ ਨੂੰ ਮਨਜ਼ੂਰ ਨਹੀਂ ਕਰੇਗੀ। ਉਹਨਾਂ ਕਿਹਾ ਕਿ ਪੰਥਕ ਸਭਾ ਵਿੱਚ ਜੋ ਸਵਾਲ ਅੱਜ ਵੀ ਕਾਇਮ ਨੇ, ਇਸ ਸਜ਼ਾ ਦੇ ਪੂਰਾ ਹੋਣ ਨਾਲ ਉਹ ਪੂਰੇ ਨਹੀਂ ਹੋਏ, ਜਿਨ੍ਹਾਂ ਨੂੰ ਕਲੀਅਰ ਕਰਨ ਲਈ ਜਥੇਦਾਰ ਸਾਹਿਬਾਨਾਂ ਨੂੰ ਫਰਜ਼ ਨਿਭਾਉਣਾ ਚਾਹੀਦਾ। ਉਹਨਾਂ ਕਿਹਾ ਕਿ ਸਜ਼ਾ ਦੇ ਐਲਾਨ ਤੋਂ ਪਹਿਲਾਂ ਵੀ ਸਿੰਘ ਸਾਹਿਬਾਨ ਨੂੰ ਮਿਲ ਕੇ ਮੰਗ ਪੱਤਰ ਦੇ ਕੇ ਸੁਖਬੀਰ ਸਿੰਘ ਬਾਦਲ ਅਤੇ ਸਾਥੀ ਮੰਤਰੀਆਂ ਵੱਲੋਂ ਕੀਤੇ ਗੁਨਾਹ ਲਈ ਪੰਥ ਚੋਂ ਛੇਕਣ ਦੀ ਮੰਗ ਕੀਤੀ ਗਈ ਸੀ, ਪਰ ਪੰਥਕ ਜਥੇਬੰਦੀਆਂ ਤੇ ਪੰਥਕ ਸੋਚ ਵਾਲੇ ਆਗੂਆਂ ਦੀਆਂ ਭਾਵਨਾਵਾਂ ਦੀ ਸਿੰਘ ਸਾਹਿਬਾਨਾਂ ਵੱਲੋਂ ਕਦਰ ਨਹੀਂ ਕੀਤੀ।